ਮੂਸੇ ਵਾਲੇ ਦਾ ਗੀਤ ਸੀਗਾ ਸ਼ਹਿਰ ਬਠਿੰਡੇ ਪੇਸ਼ੀ, ਤੇ ਹੁਣ ਸ਼ਹਿਰ ਬਠਿੰਡੇ ਪੇਸ਼ੀ ਪਊਗੀ ਆਪਣੀ। ਤੁਹਾਨੂੰ ਯਾਦ ਹੋਣਾ ਬੀਬੀ ਕੰਗਣਾ ਰਣੌਤ, ਜਿਹਦੀ ਇੱਕ ਗਿੱਠ ਦੀ ਜ਼ਬਾਨ ਹੈ।
ਹੂੰ
ਉਹ ਬੀਬੀ ਜਿਹਨੂੰ ਲੱਗਦਾ ਕਿ ਜਿਹੜਾ ਸਾਡਾ ਮੁਲਕ ਹੈ ਨਾ, ਉਹ ਦੋ ਹਜ਼ਾਰ ਚੌਦਾਂ ਚ ਆਜ਼ਾਦ ਹੋਇਆ ਸੀ, ਉਦੋਂ ਪਹਿਲਾਂ ਸਾਡਾ ਮੁਲਕ ਗੁਲਾਮ ਹੀ ਸੀ। ਉਸ ਬੀਬੀ ਦੀ ਮਤਲਬ ਜ਼ਬਾਨ ਇੰਨੀ ਕੁ, ਮਤਲਬ ਉਹਨੇ ਇੰਨੀ ਕੁ ਬੀਜੇਪੀ ਦੀ ਪਿੱਠ ਚੱਟਣ ਦਾ ਕੰਮ ਕੀਤਾ ਵੀ ਮੈਂ ਕਿਸੇ ਨਾ ਕਿਸੇ ਤਰੀਕੇ ਐਮਪੀ ਬਣ ਕੇ ਤੇ ਮੰਤਰੀ ਬਣ ਜਾ। ਉਸ ਬੀਬੀ ਨੇ ਬਹੁਤ ਆਵਾ ਤਵਾ ਬੋਲਿਆ। ਇੱਕ ਸਾਡੀ ਬੀਬੀ ਸੀਗੀ ਮਾਤਾ, ਜਦੋਂ ਸਾਡੇ ਕਿਸਾਨ ਧਰਨਾ ਲੱਗਿਆ ਹੋਇਆ ਸੀਗਾ, ਬੀਬੀ ਮਹਿੰਦਰ ਕੌਰ, ਤੇ ਬਹਾਦਰਗੜ੍ਹ ਤੋਂ ਸੀਗੇ ਉਹ, ਤੇ ਬੀਬੀ ਨੇ ਇੱਕ ਟਵੀਟ ਕੀਤਾ ਵੀ ਇਹ ਤਾਂ ਬੁੜੀਆਂ ਜਿਹੜੀਆਂ ਨੇ ਨਾ, ਵੀ ਇਹ ਸੌ ਸੌ ਰੁਪਏ ਦਿਹਾੜੀ ਤੇ ਆਈਆਂ ਹੋਈਆਂ ਨੇ, ਤੇ ਪੰਜਾਬੀਆਂ ਨੂੰ ਕਹਿੰਦੀ ਸੀ ਵੀ ਇਹ ਖਾਲਿਸਤਾਨੀ ਨੇ ਸਾਰੇ। ਤੇ ਉਸ ਬੀਬੀ ਨੇ ਬੜੀ ਮਤਲਬ ਆਪਣੇ ਇਹਦੀ ਨਮੋਸ਼ੀ ਮਹਿਸੂਸ ਕੀਤੀ, ਤੇ ਉਹਨੇ ਫਿਰ ਐਂਡ ਆਫ ਦਾ ਡੇ ਵੀ ਜਿਹੜੀ ਸਾਡੀ ਮਾਤਾ ਸੀਗੀ, ਉਹਨੇ ਨਾ ਇੱਕ ਕੇਸ ਦਾਇਰ ਕਰਤਾ ਇਹਦੇ ਤੇ, ਬੀਬੀ ਤੇ, ਮਾਨਹਾਨੀ ਦਾ, ਬਠਿੰਡਾ ਅਦਾਲਤ ਦੇ ਵਿੱਚ। ਇਹਨੇ ਬਥੇਰੀ ਕੋਸ਼ਿਸ਼ ਕੀਤੀ, ਬਠਿੰਡਿਓਂ ਬੜੇ ਵਾਰੰਟ ਬਰੰਟ ਵੀ ਨਿਕਲੇ, ਬੀਬੀ ਐਮਪੀ ਬਣ ਗਈ। ਉਦੋਂ ਬਾਅਦ ਇਸੇ ਸੰਦਰਭ ਦੇ ਵਿੱਚ ਬੀਬੀ ਦੇ ਤੁਹਾਨੂੰ ਯਾਦ ਹੋਣਾ ਚੰਡੀਗੜ੍ਹ ਇੱਕ ਥੱਪੜ ਵੀ ਵੱਜਿਆ ਸੀਗਾ ਹਾਂ, ਸਾਡੀ ਮਹਿਲਾ ਕਾਂਸਟੇਬਲ ਸੀ ਕੁਲਵਿੰਦਰ ਕੌਰ, ਉਹਨੇ ਥੱਪੜ ਵੀ ਮਾਰਿਆ ਸੀ ਵੀ ਜਿਹੜੀ ਇਹਨੇ ਮਾਤਾ ਨੂੰ ਸੌ ਸੌ ਰੁਪਏ ਵਾਲੀ ਕਿਹਾ ਸੀ ਵੀ ਇਹਨੂੰ ਦੇਖ ਕੇ ਮੈਨੂੰ ਮੇਰੀ ਆਪਦੀ ਮਾਂ ਯਾਦ ਆ ਗਈ, ਤੇ ਉਹਨੇ ਪ੍ਰਸ਼ਾਦ ਵੀ ਦੇਤਾ ਸੀਗਾ।
ਏਅਰਪੋਰਟ ਤੋਂ।
ਤੇ ਇਹ ਮੁੱਦਾ ਬੀਬੀ ਦਾ ਖਹਿੜਾ ਨਹੀਂ ਛੱਡ ਰਿਹਾ। ਬੀਬੀ ਨੇ ਬੜੀ ਚਾਰਾਜੋਈ ਕੀਤੀ, ਮਤਲਬ ਥੱਲੇ ਵੀ ਗਈ ਉਹ ਤੇ ਹਾਈ ਸੁਪਰੀਮ ਹਾਈ ਕੋਰਟ 'ਚ ਵੀ ਗਈ ਉਹ, ਸੈਸ਼ਨ ਕੋਰਟ 'ਚ ਵੀ ਗਈ, ਹਾਈ ਕੋਰਟ ਗਈ, ਫਿਰ ਹੁਣ ਉਹਨੇ ਸੁਪਰੀਮ ਕੋਰਟ ਦੇ ਵਿੱਚ ਜਾ ਕੇ ਉਹਦੇ ਵਕੀਲਾਂ ਨੇ ਕਿਹਾ ਜੀ ਵੀ ਇਹ ਤਾਂ ਜੀ ਜਿਹੜਾ ਸੀਗਾ ਨਾ, ਬੀਬੀ ਨੇ ਤਾਂ ਰੀਟਵੀਟ ਕੀਤਾ ਸੀਗਾ ਜੀ।
ਅੱਛਾ ਜੀ।
ਤਾਂ ਸਾਡੇ ਜਿਹੜੇ ਮਤਲਬ ਨਾ ਸੈਸ਼ਨ ਜੱਜ ਸੀਗੇ ਜਸਟਿਸ ਵਿਕਰਮ ਨਾਥ ਤੇ ਜਸਟਿਸ ਸੰਦੀਪ ਮਹਿਤਾ ਜੀ ਦੀ ਬੈਂਚ ਤੇ ਇਹ ਕੇਸ ਲੱਗਿਆ।
ਠੀਕ ਹੈ ਜੀ।
ਮਾਣਯੋਗ ਸੁਪਰੀਮ ਕੋਰਟ ਦੇ।
ਠੀਕ ਹੈ ਜੀ।
ਜਦੋਂ ਵਕੀਲਾਂ ਨੇ ਕਿਹਾ ਜੀ ਇਹ ਤਾਂ ਇਹਨਾਂ ਨੇ ਸਾਡੇ ਕੰਗਣਾ ਜੀ ਨੇ ਰੀਟਵੀਟ ਕੀਤਾ ਸੀ, ਉਹ ਕਹਿੰਦੇ ਵੀ ਰੀਟਵੀਟ ਦੀ ਇਹ ਲੈਂਗੁਏਜ ਨਹੀਂ, ਜਿਹੜਾ ਇਹਦੇ ਵਿੱਚ ਨਾ ਮਸਾਲਾ ਭਰਿਆ ਤੁਸੀਂ ਉਹਦੀ ਗੱਲ ਕਰੋ, ਤੇ ਜੇ ਤੁਸੀਂ ਇਸ ਗੱਲ ਤੇ ਆਉਣਾ ਤੇ ਫਿਰ ਅਸੀਂ ਕੋਈ ਨਾ ਕੋਈ ਇਹਦੇ ਤੇ ਟਿੱਪਣੀ ਕਰਾਂਗੇ। ਫਿਰ ਉਹਨਾਂ ਨੇ ਜੀ ਆਪਦੀ ਵਾਪਸ ਲੈ ਲਈ ਉੱਥੋਂ ਜਿਹੜੀ ਪਟੀਸ਼ਨ ਪਾਈ ਸੀਗੀ। ਕਹਿਣ ਦਾ ਮਤਲਬ ਕਿ ਉੱਪਰੋਂ ਵੀ ਕੋਈ ਰਾਹਤ ਨਹੀਂ ਮਿਲੀ। ਹੁਣ ਬੀਬੀ ਦੀ ਬਠਿੰਡੇ ਪੇਸ਼ੀ ਪਿਆ ਕਰੂਗੀ ਤੇ ਬੀਬੀ ਨੂੰ ਬਠਿੰਡੇ ਅਦਾਲਤ ਦੇ ਵਿੱਚ, ਜ਼ਿਲ੍ਹਾ ਅਦਾਲਤ ਦੇ ਵਿੱਚ ਆਉਣਾ ਹੀ ਪਿਆ ਕਰਨਾ।